ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਹਰ ਵੇਲੇ ਗੁਰ ਜੀ ਤੇਥੋਂ ਇਹੋ ਮੈਂ ਮੰਗਦੀ ਆਂ, ਹਰ ਵੇਲੇ ਗੁਰ ਜੀ ਤੇਥੋਂ ਇਹੋ ਮੈਂ ਮੰਗਦੀ ਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਸਤਸੰਗ ਵਿੱਚ ਜਾਵਾਂ ਸਤਿਗੁਰ ਸਭੇ ਧੰਦੇ ਛੋੜ ਕੇ, ਪਿੱਛੇ ਨਾ ਦੇਖਾਂ ਸਤਿਗੁਰ ਮੁਖੜਾ ਮੈਂ ਮੋੜ ਕੇ। ਸਤਸੰਗ ਵਿੱਚ ਜਾਵਾਂ ਸਤਿਗੁਰ ਸਭੇ ਧੰਦੇ ਛੋੜ ਕੇ, ਪਿੱਛੇ ਨਾ ਦੇਖਾਂ ਸਤਿਗੁਰ ਮੁਖੜਾ ਮੈਂ ਮੋੜ ਕੇ। ਲੱਗ ਜੇ ਮੇਰੀ ਬਿਰਤੀ ਸਤਿਗੁਰ, ਲੱਗ ਜੇ ਮੇਰੀ ਬਿਰਤੀ ਸਤਿਗੁਰ ਚਰਨਾਂ ਵਿੱਚ ਮੰਗਦੀ ਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਕਿਰਤ ਕਰਾਂ ਤਾਂ ਵੀ ਤੇਰਾ ਨਾਮ ਲੈ ਕੇ, ਜੋ ਸਤਿਗੁਰੂ ਸਾਨੂੰ ਦੇ ਕੇ ਗਏ ਜੇ। ਕਿਰਤ ਕਰਾਂ ਤਾਂ ਵੀ ਤੇਰਾ ਨਾਮ ਲੈ ਕੇ, ਜੋ ਸਤਿਗੁਰੂ ਸਾਨੂੰ ਗਏ ਤੁਸੀਂ ਕਹਿ ਕੇ। ਇਹੋ ਘੜੀਆਂ ਸਤਿਗੁਰ, ਇਹੋ ਘੜੀਆਂ ਸਤਿਗੁਰ ਸਾਡੇ ਨੇ ਕੰਮ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਮਨ ਤਨ ਧਨ ਸਭ ਤੇਰੀ ਦਾਤਾ ਦਾਤ ਹੈ। ਮੇਰੇ ਇਹਦੇ ਤੱਕ ਦਾਤਾ ਸਾਹਾਂ ਤੱਕ ਸਾਥ ਹੈ। ਮਨ ਤਨ ਧਨ ਸਭ ਤੇਰੀ ਦਾਤਾ ਦਾਤ ਹੈ। ਮੇਰਾ ਇਹਦੇ ਤੱਕ ਸਭ ਸਾਹਾਂ ਤੱਕ ਸਾਥ ਹੈ। ਫੇਰ ਮੈਂ ਨਾਮ ਜਪਣ ਤੋਂ, ਫੇਰ ਕਿਉਂ ਮੈਂ ਨਾਮ ਜਪਣ ਤੋਂ ਸਤਿਗੁਰ ਜੀ ਸੰਗਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਕਰਮਾਂ ਦੇ ਵਿੱਚ ਦਾਤਾ ਨਾਮ ਮੇਰੇ ਤੁਸੀਂ ਲਿਖ ਦਿਓ। ਚਰਨਾਂ ਦੇ ਵਿੱਚ ਮੇਰੀ ਥਾਂ ਤੁਸੀਂ ਮਿੱਥ ਦਿਓ। ਕਰਮਾਂ ਦੇ ਵਿੱਚ ਦਾਤਾ ਨਾਮ ਮੇਰੇ ਲਿਖ ਦਿਓ। ਚਰਨਾਂ ਦੇ ਵਿੱਚ ਮੇਰੀ ਥਾਂ ਤੁਸੀਂ ਮਿੱਥ ਲਓ। ਇਹੋ ਬਸ ਦਾਤਾ ਤੇਰੇ ਪਾਸੋਂ ਮੈਂ ਮੰਗਦੀ ਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।